ਉਸ ਬੱਚੀ ਨਾਲ ਸਰੀਰਕ ਸ਼ੋਸ਼ਣ ਕੀਤਾ, ਉਹਦੀਆਂ ਮਤਲਬ ਮੋਬਾਈਲ ਦੇ ਉੱਤੇ ਵੀਡੀਓ ਬਣਾਈਆਂ, ਉਸ ਕੁੜੀ ਦੀ ਕੁੱਟਮਾਰ ਕੀਤੀ ਹੈ। ਕੁੱਟਮਾਰ ਕਰਨ ਤੋਂ ਬਾਅਦ ਅਸੀਂ ਇੱਥੇ ਫੌਰੀ ਮਤਲਬ ਬਾਰਾਂ ਤਰੀਕ ਦੀ ਘਟਨਾ ਸੀ, ਤੇਰਾਂ ਤਰੀਕ ਨੂੰ ਐਸਐਸਪੀ ਨੂੰ ਮਿਲੇ ਆ, ਥਾਣੇ ਆਏ ਆ, ਜਾਣੀ ਉਹ ਤੇ ਐਸਐਚਓ ਨੇ ਚੱਕ ਕੇ ਸੱਤ ਇਕਵੰਜਾ ਦਾ ਪਰਚਾ ਦਰਜ ਕਰਤਾ, ਜਾਣੀ ਹੋਰ ਕੋਈ ਕਾਰਵਾਈ ਨਹੀਂ ਹੋਏਗੀ। ਜੇ ਕੁੜੀ ਦੀ ਤੁਸੀਂ ਡਾਕਟਰੀ ਕਰਾਉਣੀ, ਡਾਕਟਰੀ ਕਰਾ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਾਣੀ ਉਹਦੇ ਤੇ ਕੋਈ ਬਿਆਨ ਨਹੀਂ ਲਿਖੇ ਜਾ ਰਹੇ, ਉਹਦੇ ਤੇ ਜਿਹੜਾ ਵਾਧਾ ਜੁਰਮ ਕਰਨਾ ਹੁੰਦਾ ਹੈ ਉਹ ਵਾਧਾ ਜੁਰਮ ਨਹੀਂ ਕੀਤਾ ਜਾ ਰਿਹਾ। ਇਸ ਲੜਕੀ ਦੇ ਮਾਮਲੇ ਦੇ ਵਿੱਚ ਉਹਨੇ ਸਰੀਰਕ ਸ਼ੋਸ਼ਣ ਕੀਤਾ, ਉਹ 'ਤੇ ਰੇਪ ਦਾ ਪਰਚਾ ਦਰਜ ਕੀਤਾ ਜਾਵੇ। ਜਿਹੜੇ ਪਿਸਤੌਲ ਦੀ ਨੋਕ ਤੇ ਕੀਤਾ, ਐਸਐਚਓ ਸਾਹਿਬ ਕਹਿੰਦੇ ਉਹਦੇ ਭਰਾ ਦਾ ਪਿਸਤੌਲ ਹੈ, ਅਸੀਂ ਕਹਿੰਦੇ ਉਹਦੇ ਭਰਾ ਦਾ ਤਾਂ ਫਿਰ ਉਹਦਾ ਭਰਾ ਰੱਖ ਲੇ, ਪਰ ਉਹਨੇ ਉਹ ਆਪਦੇ ਦੂਜੇ ਭਰਾ ਨੂੰ ਇਸ ਗੱਲ ਵਾਸਤੇ ਲਾਇਸੈਂਸ ਦੇਤਾ ਵੀ ਆਹ ਚੱਕ ਪਿਸਤੌਲ ਤੇ ਤੂੰ ਕੁੜੀਆਂ ਦਾ ਸਰੀਰਕ ਸ਼ੋਸ਼ਣ ਕਰ। ਅਸੀਂ ਇਹ ਸਮਝਦੇ ਹਾਂ ਕਿ ਇਹਦੇ 'ਚ ਕੋਈ ਲੋਕਲ ਫੇਟ ਵਾਲੀ ਗੱਲ ਨਹੀਂ ਹੈਗੀ, ਐਮਐਲਏ ਦੀ ਸ਼ਹਿ ਆ।
ਇਸ ਟਾਈਮ ਅਸੀਂ ਸਦਰ ਥਾਣਾ ਫਰੀਦਕੋਟ ਦੇ ਅੱਗੇ ਖੜੇ ਹੋਏ ਆ। ਇੱਥੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਂਝੇ ਤੌਰ ਦੇ ਉੱਤੇ ਰਲ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇਹ ਨਾਅਰੇ ਲਗਾਏ ਜਾ ਰਹੇ ਆ ਕਿ ਪੀੜਤ ਲੜਕੀ ਨੂੰ ਇਨਸਾਫ ਦਿਓ। ਕੀ ਮਾਮਲਾ ਹੈਗਾ ਪੂਰੇ ਦਾ ਪੂਰਾ, ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੋਂ ਆਗੂ ਗੁਰਪਾਲ ਨੰਗਲ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੁਰਪਾਲ ਜੀ, ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਇੱਥੇ ਥਾਣੇ ਦਾ ਘਿਰਾਓ ਕੀਤਾ ਹੋਇਆ, ਕੀ ਕਾਰਨ ਹੈਗਾ ਕਿ ਇੰਨੇ ਲੋਕਾਂ ਨੂੰ ਇਕੱਠੇ ਕਰਕੇ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਇਕੱਠੇ ਕਰਕੇ ਜਿਹੜਾ ਤੁਹਾਨੂੰ ਇਸ ਥਾਣੇ ਦਾ ਘਿਰਾਓ ਕਰਨਾ ਪੈ ਗਿਆ?
ਦੇਖੋ ਜੀ, ਮਾਮਲੇ ਦੋ ਮਾਮਲੇ ਹੈਗੇ ਆ। ਇੱਕ ਮਾਮਲਾ ਤਾਂ ਭਾਣੇ ਪਿੰਡ ਦਾ, ਇੱਕ ਘਰ ਦੀ ਕੁੱਤੀ ਰੱਖੀ ਹੋਈ ਆ ਤੇ ਉਹ ਘੱਟੋ ਘੱਟ ਪੰਜਾਂ ਜਣਿਆਂ ਨੂੰ ਵੱਢ ਗਈ ਆ। ਪੰਜਾਂ ਜਣਿਆਂ ਨੂੰ ਉਹ ਕੁੱਤੀ ਵੱਢ ਗਈ ਆ ਤੇ ਜਾਣੀ ਜਦੋਂ ਕੋਈ ਲਾਮਾ ਦੇਣ ਵਾਸਤੇ ਜਾਂਦਾ ਤੇ ਉਹ ਉਹਦੇ ਨਾਲ ਅਗਲੇ ਨਾਲ ਲੜਦੇ ਆ। ਤੇ ਹੁਣ ਇੱਕ ਬੰਦਾ ਸਰਵਣ ਸਿੰਘ ਆ, ਉਹਨੂੰ ਕੁੱਤੀ ਨੇ ਵੱਢਤਾ ਤੇ ਉਹ ਇੱਥੇ ਐਮ ਐਲ ਆਰ ਕੱਟ ਕੇ ਆਈ ਆ, ਜਾਣੀ ਇਹਨਾਂ ਨੇ ਹਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਬੰਦਾ ਹਲਕ ਜੇ ਕੁਛ ਹੋ ਜੇ ਫਿਰ ਪ੍ਰਸਾਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ, ਇਸ ਗੱਲ ਵਾਸਤੇ ਇਹਨਾਂ ਨੂੰ ਕੋਈ ਕਾਰਵਾਈ ਨਹੀਂ ਕੀਤੀ। ਅਗਲੀ ਗੱਲ ਇਹ ਆ ਕਿ ਜਿਹੜਾ ਭਗਵੰਤ ਮਾਨ ਨੇ ਕਹਿੰਦਾ ਸੀਗਾ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ, ਇੱਥੇ ਸਾਡੀ ਇੱਕ ਬੱਚੀ ਆ ਭੋਲੂ ਵਾਲੇ ਦੀ, ਉਸ ਬੱਚੀ ਦੇ ਨਾਲ ਪੱਖੀ ਪਿੰਡ ਦਾ ਇੱਕ ਗੁੰਡਾ ਹੈ, ਜਗਨੀ ਉਹਦਾ ਨਾਂ ਹੈਗਾ, ਜਗਦੀਪ ਸਿੰਘ ਜਗਨੀ ਹੈ ਸ਼ਾਇਦ, ਤਾਂ ਉਹਨੇ ਮਤਲਬ ਉਸ ਬੱਚੀ ਨਾਲ ਸਰੀਰਕ ਸ਼ੋਸ਼ਣ ਕੀਤਾ, ਉਹਦੀਆਂ ਮਤਲਬ ਮੋਬਾਈਲ ਦੇ ਉੱਤੇ ਵੀਡੀਓ ਬਣਾਈਆਂ, ਵੀਡੀਓ ਬਣਾ ਕੇ ਉਹਨੂੰ ਲਗਾਤਾਰ ਮਤਲਬ ਉਹਦਾ ਛੇ ਸੱਤ ਮਹੀਨੇ ਸਰੀਰਕ ਸ਼ੋਸ਼ਣ ਕਰਦਾ ਰਿਹਾ। ਤਾਂ ਇੱਕ ਦਿਨ ਮਤਲਬ ਉਹ ਇੱਧਰ ਆਈ ਸੀ ਕੁੜੀ ਨਰੇਗਾ ਦੇ ਦਫ਼ਤਰ, ਜਦੋਂ ਆਪਦੇ ਪਿੰਡ ਭੋਲੂ ਵਾਲੇ ਗਈ ਹੈ ਤੇ ਉਹ ਅੱਗੇ ਆ ਕੇ ਮਤਲਬ ਉਹਦੇ ਭੋਲੂ ਵਾਲੇ ਪਿੰਡ ਖੜ੍ਹ ਗਿਆ ਤੇ ਉਹਨੇ ਉਸ ਕੁੜੀ ਦੀ ਕੁੱਟਮਾਰ ਕੀਤੀ ਹੈ। ਕੁੱਟਮਾਰ ਕਰਨ ਤੋਂ ਬਾਅਦ ਅਸੀਂ ਇੱਥੇ ਫੌਰੀ ਮਤਲਬ ਬਾਰਾਂ ਤਰੀਕ ਦੀ ਘਟਨਾ ਸੀ, ਤੇਰਾਂ ਤਰੀਕ ਨੂੰ ਐਸਐਸਪੀ ਨੂੰ ਮਿਲੇ ਆ, ਥਾਣੇ ਆਏ ਆ, ਜਾਣੀ ਉਹ ਤੇ ਐਸਐਚਓ ਨੇ ਚੱਕ ਕੇ ਸੱਤ ਇਕਵੰਜਾ ਦਾ ਪਰਚਾ ਦਰਜ ਕਰਤਾ, ਜਾਣੀ ਹੋਰ ਕੋਈ ਕਾਰਵਾਈ ਨਹੀਂ ਹੋਏਗੀ। ਉਦੋਂ ਅਗਲੀ ਗੱਲ ਇਹ ਆ ਕਿ ਉਹਦੇ ਨਾਲ ਜਿਹੜਾ ਅਸੀਂ ਔਰਤਾਂ ਦੀ ਕਮੇਟੀ ਬਣਾਈ, ਉਹਦੀ ਹੋਰ ਪੜਤਾਲ ਕਰੋ ਵੀ ਕੋਈ ਹੋਰ ਚੱਕਰ ਹੈਗਾ, ਜਾਣੀ ਉਹਦੇ 'ਚ ਜੋ ਗੱਲ ਨਿਕਲ ਕੇ ਸਾਹਮਣੇ ਆਈ ਆ, ਵੀ ਉਹ ਕੁੜੀ ਦੇ ਮਤਲਬ ਕੁੜੀ ਦਾ ਲਗਾਤਾਰ ਸਰੀਰਕ ਸ਼ੋਸ਼ਣ ਹੋਇਆ ਵਾ ਛੇ ਸੱਤ ਮਹੀਨੇ, ਉਹਦੇ ਤੇ ਜਾਣੀ ਅਸੀਂ ਜਿਹੜੇ ਉਹਦੇ ਬਿਆਨ ਹੈ ਕੁੜੀ ਦੇ, ਉਹ ਦੁਬਾਰਾ ਲਿਖਣ ਵਾਸਤੇ ਕਿਹਾ ਕਿ ਉਹਦੇ 'ਚ ਵਾਧਾ ਕੀਤਾ ਜਾਵੇ। ਜੇ ਕੁੜੀ ਦੀ ਤੁਸੀਂ ਡਾਕਟਰੀ ਕਰਾਉਣੀ, ਡਾਕਟਰੀ ਕਰਾ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਾਣੀ ਉਹਦੇ ਤੇ ਕੋਈ ਬਿਆਨ ਨਹੀਂ ਲਿਖੇ ਜਾ ਰਹੇ, ਉਹਦੇ ਤੇ ਜਿਹੜਾ ਵਾਧਾ ਜੁਰਮ ਕਰਨਾ ਹੁੰਦਾ ਹੈ, ਉਹ ਵਾਧਾ ਜੁਰਮ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਜਾਣੀ ਅਸੀਂ ਅੱਜ ਇੱਥੇ ਧਰਨਾ ਲਾਇਆ ਹੋਇਆ ਬਕਾਇਦਾ ਵੀ ਉਹਦਾ ਜਿਹੜਾ ਉਹਦੇ ਐਫ ਆਈ ਆਰ ਦੇ ਵਿੱਚ ਵਾਧਾ ਕਰੋ, ਉਹਦੇ ਤੇ ਪਰਚਾ ਦਰਜ ਕਰੋ। ਉਹ ਬੰਦਾ ਲਗਾਤਾਰ ਉਸ ਕੁੜੀ ਨੂੰ ਧਮਕੀਆਂ ਦੇ ਰਿਹਾ, ਉਹਦੇ ਪੈ ਉਹਦੇ ਸਕੇ ਚਾਚੇ ਸਹੁਰੇ ਨੂੰ ਜਾਣੀ ਧਮਕੀਆਂ ਦਿੱਤੀਆਂ। ਇੱਥੇ ਜਿਹੜਾ ਆਈਓ ਲਾਇਆ ਹੋਇਆ ਜਸਪਾਲ ਸਿੰਘ, ਉਹਨੂੰ ਬਕਾਇਦਾ ਉਹਨੇ ਕਿਹਾ ਵੀ ਮੇਰੇ ਕੋਲੇ ਉਹਦੀਆਂ ਵੀਡੀਓ ਆ, ਜਾਂ ਉਹਨੂੰ ਕਹ ਰਾਜੀਨਾਮਾ ਕਰ ਤੇ ਨਹੀਂ ਮੈਂ ਵਾਇਰਲ ਕਰ ਦੂੰਗਾ। ਜਾਣੀ ਐਸ ਉਹਨੇ ਆਈਓ ਨੇ ਬਕਾਇਦਾ ਕੁੜੀ ਨੂੰ ਫੋਨ ਕੀਤਾ। ਜਾਣੀ ਐਦੂੰ ਵੱਡੇ ਸਬੂਤ ਕੀ ਹੋ ਸਕਦੇ ਆ? ਇਸ ਕਰਕੇ ਜਾਣੀ ਪੁਲਿਸ ਨੇ ਅਜੇ ਤੱਕ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ, ਉਹ ਬੰਦਾ ਜਿਵੇਂ ਹੈਗਾ ਉਸੇ ਤਰ੍ਹਾਂ ਤੁਰਿਆ ਫਿਰਦਾ ਹੈਗਾ। ਇਸ ਵਾਸਤੇ ਅਸੀਂ ਇਹ ਦੋ ਗੱਲਾਂ ਵਾਸਤੇ ਆਏ ਆ ਕਿ ਭਾਣੇ ਵਾਲੇ ਮਾਮਲੇ ਦੇ ਵਿੱਚ ਪਰਚਾ ਦਰਜ ਕੀਤਾ ਜਾਵੇ, ਜਿਹੜਾ ਕੁੱਤੀ ਦਾ ਮਾਲਕ ਹੈਗਾ, ਜੋ ਕਾਨੂੰਨ ਅਨੁਸਾਰ ਬਣਦਾ, ਤੇ ਆਹ ਜਿਹੜਾ ਲੜਕੀ ਦਾ ਮਾਮਲਾ ਹੈਗਾ, ਇਸ ਲੜਕੀ ਦੇ ਮਾਮਲੇ ਦੇ ਵਿੱਚ ਉਹਨੇ ਸਰੀਰਕ ਸ਼ੋਸ਼ਣ ਕੀਤਾ, ਉਹ 'ਤੇ ਰੇਪ ਦਾ ਪਰਚਾ ਦਰਜ ਕੀਤਾ ਜਾਵੇ। ਜਿਹੜੇ ਪਿਸਤੌਲ ਦੀ ਨੋਕ ਤੇ ਕੀਤਾ, ਐਸਐਚਓ ਸਾਹਿਬ ਕਹਿੰਦੇ ਉਹਦੇ ਭਰਾ ਦਾ ਪਿਸਤੌਲ ਹੈ, ਅਸੀਂ ਕਹਿੰਦੇ ਉਹਦੇ ਭਰਾ ਦਾ ਤਾਂ ਫਿਰ ਉਹਦਾ ਭਰਾ ਰੱਖ ਲੇ, ਪਰ ਉਹਨੇ ਉਹ ਆਪਦੇ ਦੂਜੇ ਭਰਾ ਨੂੰ ਇਸ ਗੱਲ ਵਾਸਤੇ ਲਾਇਸੈਂਸ ਦੇਤਾ ਵੀ ਆਹ ਚੱਕ ਪਿਸਤੌਲ ਤੇ ਤੂੰ ਕੁੜੀਆਂ ਦਾ ਸਰੀਰਕ ਸ਼ੋਸ਼ਣ ਕਰ ਡਰਾ ਡਰਾ ਕੇ। ਇਸ ਕਰਕੇ ਉਹ ਪਿਸਤੌਲ ਜ਼ਬਤ ਕੀਤਾ ਜਾਵੇ। ਜੇ ਉਹ ਲਾਇਸੈਂਸੀ ਆ ਤਾਂ ਉਹਦਾ ਮਤਲਬ ਲਾਇਸੈਂਸ ਕੈਂਸਲ ਕੀਤਾ ਜਾਵੇ, ਜੇ ਉਹ ਨਹੀਂ ਲਾਇਸੈਂਸੀ ਤਾਂ ਫਿਰ ਉਹਦੇ ਛਿੱਤਰ ਫੇਰ ਕੇ ਉਹ ਤੋਂ ਮਨਾਇਆ ਜਾਵੇ ਤੂੰ ਇਹ ਗੈਰ ਕਾਨੂੰਨੀ ਰੱਖਿਆ ਕਿਉਂ ਹੈ, ਉਹ 'ਤੇ ਮਤਲਬ ਗੈਰ ਕਾਨੂੰਨੀ ਅਸਲੇ ਦੇ ਤਹਿਤ ਉਹ 'ਤੇ ਪਰਚਾ ਦਰਜ ਕੀਤਾ ਜਾਵੇ। ਇਸ ਗੱਲ ਵਾਸਤੇ ਆਏ ਆ ਇੱਥੇ। ਪਰ ਅਜੇ ਤੱਕ ਐਸਐਸਪੀ ਨੂੰ ਮਿਲ ਚੁੱਕੇ ਹਾਂ ਦੋ ਵਾਰ, ਤਿੰਨ ਵਾਰ ਐਸਐਸਪੀ ਨੂੰ ਮਿਲ ਚੁੱਕੇ ਹਾਂ, ਥਾਣੇ ਅਸੀਂ ਲਗਾਤਾਰ ਇੱਥੇ ਆ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹਦੇ ਕਰਕੇ ਜਾਣੀ ਇੱਥੇ ਮਜ਼ਦੂਰ ਤੇ ਕਿਸਾਨ ਆਏ ਆ ਜੀ।
ਅੱਛਾ, ਕੀ ਕੀ ਕਾਰਨ ਮੰਨਦੇ ਹੈਗੇ ਆ ਕਿ ਹਾਲ ਤੱਕ ਸੁਣਵਾਈ ਨਹੀਂ ਹੋ ਰਹੀਗੀ? ਕਿਉਂਕਿ ਅਕਸਰ ਇਹ ਹੁੰਦਾ ਹੈਗਾ ਕਿ ਜੇਕਰ ਕੋਈ ਵੀ ਕ੍ਰਾਈਮ ਹੁੰਦਾ ਹੈਗਾ ਤਾਂ ਫਟਾਫਟ ਆ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਐਕਸ਼ਨ ਦੇ ਵਿੱਚ ਆ ਜਾਂਦਾ ਹੈਗਾ, ਇਸ ਵਾਰ ਕਿਉਂ ਨਹੀਂ ਸੁਣਵਾਈ ਹੋ ਰਹੀ ਗੀ, ਕੀ ਕਾਰਨ ਹੈ?
ਅਸੀਂ ਇਹ ਸਮਝਦੇ ਹਾਂ ਕਿ ਸੁਣਵਾਈ ਨਾ ਹੋਣ ਦਾ ਕਾਰਨ ਹੈ ਇੱਥੇ ਇੱਥੋਂ ਦਾ ਐਮਐਲਏ ਗੁਰਦਿੱਤ ਸੇਖੋਂ। ਅਸੀਂ ਗੁਰਦਿੱਤ ਸੇਖੋਂ ਦੇ ਘਰੇ ਵੀ ਕਹਿ ਕੇ ਆਏ ਹਾਂ, ਪੈਂਤੀ ਚਾਲੀ ਬੰਦੇ ਅਸੀਂ ਗਏ ਹਾਂ ਉਹਨੂੰ ਕਹਿਣ ਵਾਸਤੇ ਵੀ ਦੇਖੋ ਤੁਸੀਂ ਜਦੋਂ ਸਰੂ ਆਪਣਾ ਇੱਥੇ ਬੱਚੀ ਵਾਲਾ ਕੇਸ ਵਾਪਰਿਆ ਉਦੋਂ ਤੁਸੀਂ ਜਥੇਬੰਦੀਆਂ ਨਾਲ ਬੈਠਦੇ ਰਹੇ ਆ, ਉਦੋਂ ਆਪਾਂ ਉਹਨੂੰ ਗ੍ਰਿਫਤਾਰ ਕਰਾਉਣ ਤੱਕ ਲੜੇ ਹਾਂ, ਤੇ ਅੱਜ ਜੇ ਮਤਲਬ ਹੁਣ ਮਤਲਬ ਇਹ ਘਟਨਾ ਵਾਪਰੀ ਹੈ ਤੇ ਹੁਣ ਤੁਸੀਂ ਸਰਕਾਰ 'ਚ, ਹੁਣ ਤੁਸੀਂ ਗੁੰਡਿਆਂ ਵਾਲੇ ਪਾਸੇ ਖੜ੍ਹੇ ਹੋ। ਉਹ ਕਹਿੰਦਾ ਵੀ ਮੈਂ ਤਾਂ ਨਹੀਂ ਖੜਿਆ ਸੀ ਕਿ ਤੇਰੇ ਪੀਏ ਦਾ ਫੋਨ ਆਇਆ, ਕੁੜੀ ਨੂੰ ਆਇਆ ਬਕਾਇਦਾ ਵੀ ਤੂੰ ਰਾਜੀਨਾਮਾ ਕਰਨਾ ਹੈ ਕਿ ਨਹੀਂ ਕਰਨਾ। ਇਹ ਕੀ ਹੈ? ਜੇ ਉਹਦੇ ਪੀਏ ਜੱਗੀ ਪੱਖੀ ਪਿੰਡ ਤੋਂ ਇਹ ਫੋਨ ਕਰਦਾ ਵੀ ਤੂੰ ਕੁੜੀਏ ਰਾਜੀਨਾਮਾ ਕਰਨਾ ਹੈ ਕਿ ਨਹੀਂ ਕਰਨਾ, ਉਹ ਕਹਿੰਦੀ ਮੈਂ ਤਾਂ ਨਹੀਂ ਕਰਨਾ। ਉਸ ਤੋਂ ਬਾਅਦ ਆਪਾਂ ਇਹਨੂੰ ਕੀ ਸਮਝੀਏ? ਤਾਂ ਜਿੱਦਾਂ ਦੀ ਇਹ ਘਟਨਾ ਵਾਪਰੀ ਹੈ ਉਹ ਬੰਦਾ ਜੱਗੀ ਦੇ ਘਰੇ ਆ, ਤਾਂ ਇਹਦਾ ਮਤਲਬ ਉਹਨੂੰ ਸਿਆਸੀ ਛਤਰੀ ਹੈਗੀ ਆ। ਤਾਂ ਅਸੀਂ ਇਹ ਗੁਰਦਿੱਤ ਸੇਖੋਂ ਨੂੰ ਐਮਐਲਏ ਨੂੰ ਕਹਿ ਕੇ ਆਏ ਆ। ਅਸੀਂ ਇਹ ਸਮਝਦੇ ਹਾਂ ਕਿ ਇਹਦੇ 'ਚ ਕੋਈ ਲੋਕਲ ਪੇਟ ਵਾਲੀ ਗੱਲ ਨਹੀਂ ਹੈਗੀ, ਐਮਐਲਏ ਦੀ ਸ਼ਹਿ ਆ
ਅੱਛਾ, ਅ, ਹੁਣ ਤੀਕ ਕਾਰਵਾਈ ਕਿੱਥੋਂ ਤੀਕ ਪਹੁੰਚੀ ਹੈਗੀ ਹੈ? ਪੁਲਿਸ ਪ੍ਰਸਾਸ਼ਨ ਦੀ ਕਾਰਵਾਈ ਹੈ ਜਿਹੜੀ, ਪਰਚਾ ਜਿਹੜਾ ਉਹ ਦਰਜ ਹੋਇਆ ਜਾਂ ਨਹੀਂ ਹੋਇਆਗਾ?
ਜ਼ੀਰੋ ਪਰਸੈਂਟ ਕਾਰਵਾਈ ਹੈ ਜੀ। ਮਤਲਬ ਜਿਹੜੀ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ, ਉਹ ਬਿਲਕੁਲ ਇੱਕ ਤਰ੍ਹਾਂ ਨਾਲ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਆ ਤੇ ਉਹਦੀ ਸੱਤ ਇਕਵੰਜਾ ਦੀ ਸਿਰਫ ਜ਼ਮਾਨਤ ਕੀਤੀ ਆ। ਇਸ ਵਾਸਤੇ ਹੀ ਤਾਂ ਅਸੀਂ ਬੈਠੇ ਆ ਇੱਥੇ। ਜੇ ਮਤਲਬ ਉਹਨਾਂ ਨੇ ਐਫ ਆਈ ਆਰ ਦਰਜ ਹੀ ਕਰ ਦਿੱਤੀ ਹੁੰਦੀ, ਫਿਰ ਸਾਨੂੰ ਕੀ ਲੋੜ ਸੀ ਆਉਣ ਦੀ? ਇਸ ਵਾਸਤੇ ਵੀ ਜਿਹੜੀ ਐਫ ਆਈ ਆਰ ਬਿਲਕੁਲ ਉਹਨਾਂ ਨੇ ਹੇਠਲੇ ਪੱਧਰ ਦੀ ਦਰਜ ਕੀਤੀ ਆ। ਜੇ ਉਹ ਐਫ ਆਈ ਆਰ 'ਚ ਕੋਈ ਐਡੀ ਉਸ ਤਰ੍ਹਾਂ ਦੀਆਂ ਧਾਰਾਵਾਂ ਹੁੰਦੀਆਂ ਤੇ ਉਹ ਬੰਦਾ ਹੁਣ ਤਾਂ ਧਮਕੀਆਂ ਥੋੜ੍ਹੀ ਦਿੰਦਾ, ਉਹ ਤਾਂ ਨਿੱਤ ਧਮਕੀਆਂ ਦਿੰਦਾ। ਮਤਲਬ ਉਸੇ ਪਿੰਡ 'ਚ ਉਹਨੇ ਜ਼ਮੀਨ ਲਈ ਹੋਈ ਆ ਗਹਿਣੇ ਕਿਸੇ ਦੀ, ਉੱਥੇ ਉਹਦੇ ਭਰਾ ਨੇ ਕੱਲ੍ਹ ਧਮਕੀ ਦਿੱਤੀ ਆ। ਉਹਦੇ ਉਹਦੇ ਇੱਕ ਇੱਕ ਮੁੰਡਾ ਹੈਗਾ, ਉਹ ਕੁੜੀ ਕੋਲੇ ਆਇਆ, ਉਹਦੇ ਬਾਰੇ ਉਹਨੇ ਕਿਹਾ ਕਿ ਮੈਂ ਉਹਨੂੰ ਉਹਨੇ ਫੋਟੋ ਵਿਖਾਈਆਂ। ਤੁਸੀਂ ਦੱਸੋ, ਐਂ ਤਾਂ ਉਹ ਨਸ਼ਰ ਕਰਦਾ ਫਿਰਦਾ ਲੋਕਾਂ ਕੋਲੇ ਫੋਟੋ, ਤਾਂ ਫਿਰ ਤੁਸੀਂ ਦੱਸੋ ਵੀ ਇਹ ਕੀ ਹੈ? ਉਹਦਾ ਭਰਾ ਧਮਕੀਆਂ ਦੇ ਰਿਹਾ। ਇਸ ਕਰਕੇ ਕੋਈ ਉਸ ਤਰ੍ਹਾਂ ਦੀ ਜੇ ਪਰਚਾ ਦਰਜ ਕ- ਇਹ ਲੋਕਾਂ ਦੇ ਜ਼ੋਰ ਤੇ ਹੋਣਾ, ਐਂ ਨਹੀਂ ਕਰਦੇ ਕੋਈ।
ਜੀ। ਅੱਛਾ, ਜੇਕਰ ਅੱਜ ਪੁਲਿਸ ਪ੍ਰਸਾਸ਼ਨ ਅ, ਜੋ ਧਾਰਾਵਾਂ ਹੈਗੀਆਂ ਉਸ ਦੇ ਵਿੱਚ ਵਾਧਾ ਨਹੀਂ ਕਰਦਾਗਾ, ਤਾਂ ਇਸ ਤੋਂ ਅਗਲੀ ਰੂਪਰੇਖਾ ਕੀ ਹੋ ਸਕਦੀ?
ਅਗਲੀ ਰੂਪਰੇਖਾ ਦੇਖੋ, ਅਸੀਂ ਫਿਰ ਮ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਅੱਜ ਵਾਧਾ ਕਰਾ ਕੇ ਜਾਵਾਂਗੇ। ਜੇ ਨਹੀਂ ਕਰਦਾ ਤੇ ਫਿਰ ਅਸੀਂ ਇਹਦੀਆਂ ਕੋਈ ਐਂ ਤਾਂ ਹੈ ਨਹੀਂਗਾ ਵੀ ਮਤਲਬ ਅੱਜ ਹੀ ਅਸੀਂ ਕੱਟਾ ਕੱਟੀ ਕੱਢਣ ਵਾਸਤੇ ਆਏ ਆ। ਫਿਰ ਅਸੀਂ ਪ੍ਰਸਾਸ਼ਨ ਦੀ ਪਾਜ ਅਗੜਾਈ ਕਰਾਂਗੇ, ਅਸੀਂ ਪਿੰਡਾਂ ਜਾਵਾਂਗੇ, ਕੋਈ ਵੀ ਐਕਸ਼ਨ ਹੋ ਸਕਦਾ ਹੈ। ਅਗਲਾ ਐਕਸ਼ਨ ਇਹਦੋਂ ਤਿੱਖਾ ਹੋਊਗਾ ਜਾਣੀ ਜੇ ਅੱਜ ਅਸੀਂ ਇੱਥੇ ਆਏ ਆ ਤਾਂ ਅਗਲਾ ਐਕਸ਼ਨ ਇਦੋਂ ਤਿੱਖਾ ਹੋਊਗਾ, ਚੂੜੀ ਟਾਈਟ ਕਰਾਂਗੇ ਅਸੀਂ।
ਜੀ।